ਸਵਾਗਤ ਹੈ ਜੀ ਤੁਹਾਡਾ ਸਭ ਦਾ ਤੁਹਾਡੇ ਆਪਣੇ YouTube channel ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਲੈ ਕੇ ਆਇਆ H TET ਦੋ ਹਜ਼ਾਰ ਅਠਾਰਾਂ T G T level ਦੋ ਦਾ ਪੰਜਾਬੀ ਦਾ ਪੇਪਰ, ਜੋ ਕਿ ਛੇ ਜਨਵਰੀ ਦੋ ਹਜ਼ਾਰ ਉੱਨੀ ਨੂੰ ਹੋਇਆ ਸੀ। ਉਹਦੀ ਆਨਸਰ ਕੀ ਹੈ, Expected ਆਨਸਰ ਕੀ ਹੈ, ਦੇਖਦੇ ਹਾਂ ਜੀ। ਪਹਿਲਾ ਕੁਐਸਚਨ ਉਹਦੇ ਵਿੱਚ, ਪਰਵੇਜ਼ ਕਿਸ ਕਹਾਣੀ ਦਾ ਪਾਤਰ ਹੈ? ਪਹਿਲਾ ਕੁਐਸਚਨ ਹੈ ਜੀ। ਇਕਾਨਵੇਵਾਂ ਪ੍ਰਸ਼ਨ ਹੈ, ਪਰਵੇਜ਼ ਹੈ ਜੋ ਨਾਨੀ ਦਾ ਪਿਆਰ ਕਹਾਣੀ ਦਾ ਪਾਤਰ ਹੈ। ਸਹੀ ਉੱਤਰ ਹੋ ਗਿਆ ਇਹਦਾ ਨਾਨੀ ਦਾ ਪਿਆਰ। ਦੂਜਾ ਪ੍ਰਸ਼ਨ ਹੈ ਜੀ, ਸ਼ਿਵ ਕੁਮਾਰ ਬਟਾਲਵੀ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਸ਼ਿਵ ਕੁਮਾਰ ਬਟਾਲਵੀ ਦਾ ਜਨਮ, ਚਾਰ ਆਪਸ਼ਨ ਨੇ ਜੀ। ਇਹਨਾਂ ਦਾ ਜਨਮ ਹੋਇਆ ਸੀ ਜੀ, ਪਹਿਲਾ ਸਹੀ ਹੈ, ਤੇਈ ਜੁਲਾਈ ਉੱਨੀ ਸੌ ਛੱਤੀ ਨੂੰ ਬੜਾ ਪਿੰਡ ਲੋਟੀਆ, ਜ਼ਿਲ੍ਹਾ ਸਿਆਲਕੋਟ, ਪੱਛਮੀ ਪਾਕਿਸਤਾਨੀ ਪੰਜਾਬ ਦੇ ਵਿੱਚ। ਅੱਗੇ ਤੀਜਾ ਕੁਐਸਚਨ ਹੈ ਜੀ, ਕਿਰਤ ਦਾ ਸਤਿਕਾਰ ਇਕਾਂਗੀ ਵਿੱਚ ਪੇਸ਼ ਹੋਏ ਮੁੱਦੇ ਵਿਸ਼ੇ ਵਸਤੂ ਬਾਰੇ ਕਿਹੜਾ ਕਥਨ ਦਰੁਸਤ ਨਹੀਂ ਹੈ? ਦੋਸਤੋ, ਇਸ ਤਰ੍ਹਾਂ ਦੇ ਪ੍ਰਸ਼ਨ ਹੁੰਦੇ ਨੇ ਜੋ ਕਿ ਪੇਪਰ ਦੇ ਵਿੱਚ ਉਲਝਣ ਪੈਦਾ ਕਰਦੇ ਨੇ, ਇਹਦੇ ਵਿੱਚ ਪੁੱਛਿਆ ਨਹੀਂ ਹੈ। ਤਾਂ ਪਹਿਲਾ ਜੀ ਇਹਦਾ, ਇਹ ਇਕਾਂਗੀ ਇੱਕ ਅਮੀਰ ਪਰ ਕੰਜੂਸ ਬੰਦੇ ਦੀ ਮਾਨਸਿਕਤਾ ਨੂੰ ਦਰਸਾਉਂਦਾ ਹੈ। ਸਹੀ ਹੈ ਜੀ, ਹੈਗਾ ਇਹਦਾ। ਅੱਗੇ ਹੈ, ਇਹ ਇਕਾਂਗੀ ਇੱਕ ਖੁੱਲ੍ਹੇ ਸੁਭਾਅ ਵਾਲੇ ਬੰਦੇ ਦੇ ਮਨ ਦੀ ਪੇਸ਼ਕਾਰੀ ਵੀ ਕਰਦਾ ਹੈ। ਸਹੀ ਹੈ, ਸੀ ਬੀ ਐਸ ਈ ਦੀ ਨਾਈਨਥ ਕਲਾਸ ਦੀ ਬੁੱਕ ਦੇ ਵਿੱਚ ਹੈ ਜੀ। ਇਹ ਜੋ ਸਾਰਾ ਪੇਪਰ ਹੈ ਹਰਿਆਣਾ ਬੋਰਡ ਦੇ ਪੇਪਰਾਂ ਦੇ ਵਿੱਚ ਪੰਜਾਬੀ ਦੀ ਬੁੱਕ ਬੁੱਕਸ ਦੇ ਵਿੱਚੋਂ ਅਤੇ ਸੀ ਬੀ ਐਸ ਈ ਦੀ ਨਾਈਨਥ ਟੈਂਥ ਦੀ ਬੁੱਕ ਦੇ ਵਿੱਚੋਂ ਲਿਆ ਗਿਆ। ਦੂਜਾ ਵੀ ਹੈਗਾ ਜੀ ਇਹਦਾ, ਚੌਥਾ ਵੀ ਹੈਗਾ, ਕਿਰਤ ਦੇ ਸਤਿਕਾਰ ਨੂੰ ਵਧਾਉਣਾ ਅਤੇ ਉਜਾਗਰ ਕਰਨਾ ਮੁੱਖ ਮੁੱਦੇ ਦੀ ਮਹੱਤਵਪੂਰਨ ਤੰਦ ਹੈ। ਇਹਦਾ ਰਾਈਟ ਆਪਸ਼ਨ ਆਊਗਾ ਜੀ ਤੀਜਾ, ਔਰਤ ਮਰਦ ਸੰਬੰਧ ਅਤੇ ਬਾਲ ਮਜ਼ਦੂਰੀ ਇਸ ਇਕਾਂਗੀ ਦਾ ਕੇਂਦਰੀ ਵਿਸ਼ਾ ਹੈ। ਸਹੀ ਉੱਤਰ ਹੈ ਜੀ ਤੀਜਾ। ਅੱਗੇ ਆ ਜੀ ਚੁਰਾਨਵੇਵਾਂ ਪ੍ਰਸ਼ਨ ਹੈ, ਮਦਨ ਲਾਲ ਢੀਂਗਰਾ ਇੱਕ ਵਿਦਰੋਹੀ ਅਤੇ ਅੰਗਰੇਜ਼ ਵਿਰੋਧੀ ਨੌਜਵਾਨ ਸਨ। ਇਸ ਠੋਸ ਤੱਤ ਤੱਥ ਦੇ ਬਾਵਜੂਦ ਅੰਗਰੇਜ਼ਾਂ ਨੇ ਉਸਦੇ ਪਿਤਾ ਡਾਕਟਰ ਸਾਹਿਬ ਦਿੱਤਾ ਮੱਲ ਨੂੰ ਰਾਏ ਸਾਹਿਬ ਦਾ ਖਿਤਾਬ ਕਿਉਂ ਦਿੱਤਾ ਹੋਇਆ? ਨਾਈਨਥ ਕਲਾਸ ਦੀ ਬੁੱਕ ਦੇ ਵਿੱਚ ਹੈ ਜੀ ਇਹ। ਇਹ ਦੇ ਦਾ ਸਹੀ ਉੱਤਰ ਹੈ ਜੀ ਚੌਥਾ, ਕਿਉਂਕਿ ਉਹ ਪੱਕੇ ਅੰਗਰੇਜ਼ ਪ੍ਰਸਤ ਸਨ। ਅਗਲਾ ਕੁਐਸਚਨ ਹੈ ਜੀ ਪਚਾਨਵੇਵਾਂ ਕੁਐਸਚਨ ਹੈ, ਸਰਦਾਰ ਭਗਤ ਸਿੰਘ ਜੀ ਦੇ ਪਿਤਾ ਦਾ ਕੀ ਨਾਮ ਸੀ? ਉੱਨੀ ਸੌ ਸੱਤ ਈਸਵੀ ਵਿੱਚ ਜਦੋਂ ਭਗਤ ਸਿੰਘ ਦਾ ਜਨਮ ਹੋਇਆ ਤਾਂ ਉਦੋਂ ਉਹ ਕਿਹੜੀ ਜੇਲ੍ਹ ਵਿੱਚ ਕੈਦ ਸਨ? ਹਰਿਆਣਾ ਬੋਰਡ ਦੀ ਬੁੱਕ ਦੇ ਵਿੱਚੋਂ ਹੈ ਜੀ। ਸਹੀ ਉੱਤਰ ਹੈ ਜੀ ਇਹਦਾ ਦੂਜਾ, ਸਰਦਾਰ ਕਿਸ਼ਨ ਸਿੰਘ ਸੈਂਟਰਲ ਜੇਲ੍ਹ ਲਾਹੌਰ ਵਿੱਚ ਬੰਦ ਸਨ, ਕੈਦ ਸਨ ਉਹ। ਅਗਲਾ ਕੁਐਸਚਨ ਹੈ ਜੀ ਦੋਸਤੋ, ਇਹ Expected ਆਨਸਰ ਕੀ ਹੈ, ਬਾਕੀ ਕੁਐਸਚਨ ਦਾ ਸਹੀ ਆਨਸਰ ਕੀ ਹੈ ਜੋ ਹਰਿਆਣਾ ਬੋਰਡ ਜਦੋਂ ਪਾਏਗਾ ਉਦੋਂ ਹੀ ਪਤਾ ਲੱਗੇਗਾ।
ਅੱਗੇ ਜੀ ਛਿਆਨਵੇਵਾਂ ਪ੍ਰਸ਼ਨ ਹੈ, ਸਾਇੰਸ ਸਿਟੀ ਦੇ ਨਿਰਮਾਣ ਦਾ ਕੀ ਮੰਤਵ ਹੈ? ਪਹਿਲਾ ਹੀ ਜੀ ਇਹਦਾ ਪੇਂਡੂ ਲੋਕਾਂ ਨੂੰ ਸਾਇੰਸ ਸ਼ਹਿਰ ਅਤੇ ਸ਼ਹਿਰੀ ਜੀਵਨ ਨਾਲ ਜੋੜਨਾ, ਇਹ ਵੀ ਨਹੀਂ ਹੈਗਾ ਜੀ। ਦੂਜਾ, ਵਿਗਿਆਨ ਵਿੱਚ ਖੋਜ ਰੁਚੀਆਂ ਰੱਖਣ ਵਾਲੇ ਵਿਦਿਆਰਥੀਆਂ ਨੂੰ ਢੁਕਵਾਂ ਮੰਚ ਅਦਾਰਾ ਪ੍ਰਦਾਨ ਕਰਨਾ। ਤੀਜਾ, ਦੇਸ਼ ਦੀ ਨੌਜਵਾਨ ਪੀੜ੍ਹੀ ਨੂੰ ਵਿਗਿਆਨ ਦੇ ਸਿਧਾਂਤਾਂ ਤੋਂ ਮਨੋਰੰਜਕ ਤਰੀਕੇ ਨਾਲ ਜਾਗਰੂਕ ਕਰਨਾ। ਚੌਥਾ ਜੀ, ਸਾਇੰਸ ਦੇ ਵਿਦਿਆਰਥੀਆਂ ਨੂੰ ਘੁੰਮਣ ਫਿਰਨ ਲਈ ਸਥਾਨ ਮੁਹੱਈਆ ਕਰਵਾਉਣਾ। ਇਹਦਾ ਤੀਜਾ ਆਨਸਰ ਹੋ ਸਕਦਾ ਜੀ, ਦੇਸ਼ ਦੀ ਨੌਜਵਾਨ ਪੀੜ੍ਹੀ ਨੂੰ ਵਿਗਿਆਨ ਦੇ ਸਿਧਾਂਤਾਂ ਤੋਂ ਮਨੋਰੰਜਕ ਤਰੀਕੇ ਨਾਲ ਜਾਗਰੂਕ ਕਰਨਾ। ਅਗਲਾ ਪ੍ਰਸ਼ਨ ਹੈ ਜੀ, ਸਾਹਿਤਿਕ ਕਿਰਨਾਂ ਇੱਕ ਵਿੱਚ ਸ਼ਾਮਲ ਇੱਕ ਰਚਨਾ ਵਿੱਚ ਰਾਹੁਲ ਸੰਕਰਤਾਇਨ ਨਾਮ ਦੇ ਬੰਦੇ ਦਾ ਜ਼ਿਕਰ ਕੀਤਾ ਗਿਆ, ਇਹ ਬੰਦਾ ਕੌਣ ਸੀ? ਇਹ ਵੀ ਨਾਈਨਥ ਕਲਾਸ ਦੀ ਬੁੱਕ ਦੇ ਵਿੱਚ ਹੈ ਜੀ। ਇਹ ਜੋ ਬੰਦੇ ਬਾਰੇ ਗੱਲ ਕੀਤੀ ਹੈ ਰਾਹੁਲ ਸੰਕਰਤਾਇਨ, ਲੇਖਕ ਨੇ ਉਸ ਪਾਠ ਦੇ ਵਿੱਚ ਇਹਨੂੰ ਇੱਕ ਮਹਾਘੁਮੱਕੜ ਬੋਧੀ ਲੇਖਕ ਕਿਹਾ। ਅੱਗੇ ਹੈ ਜੀ, ਭੀਮ ਰਾਓ ਅੰਬੇਦਕਰ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਇਹਨਾਂ ਦਾ ਜਨਮ ਹੋਇਆ ਸੀ ਜੀ ਭੀਮ ਰਾਓ ਅੰਬੇਦਕਰ ਦਾ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਈਸਵੀ ਨੂੰ ਬੜੌਦਾ ਰਿਆਸਤ ਦੇ ਪਿੰਡ ਮਹੂ ਵਿੱਚ। ਇਹ ਵੀ ਬੁੱਕ ਦੇ ਵਿੱਚੋਂ ਆਏ ਹੋਏ ਜੀ ਕੁਐਸਚਨ। ਅਗਲਾ ਕੁਐਸਚਨ ਹੈ ਜੀ ਸੌਵਾਂ, ਸਵਾਮੀ ਵਿਵੇਕਾਨੰਦ ਜੀ ਦਾ ਜੀਵਨ ਕਾਲ ਜਨਮ ਤੋਂ ਮੌਤ ਤੱਕ ਦਾ ਸਫ਼ਰ ਕਦੋਂ ਤੋਂ ਕਦੋਂ ਤੱਕ ਸੀ? ਇਹਦਾ ਸਹੀ ਉੱਤਰ ਹੈ ਜੀ ਚੌਥਾ, ਬਾਰਾਂ ਜਨਵਰੀ ਅਠਾਰਾਂ ਸੌ ਤਰੇਹਠ ਈਸਵੀ ਤੋਂ ਚਾਰ ਜੁਲਾਈ ਉੱਨੀ ਸੌ ਦੋ ਈਸਵੀ ਤੱਕ। ਅੱਗੇ ਜੀ ਇੱਕ ਸੌ ਇੱਕਵਾਂ ਪ੍ਰਸ਼ਨ, ਵਿਗਿਆਨੀ ਬਣਨ ਤੋਂ ਇਲਾਵਾ ਡਾਕਟਰ ਅਬਦੁਲ ਕਲਾਮ ਸਾਹਿਬ ਦਾ ਉਹ ਕਿਹੜਾ ਸੁਪਨਾ ਸੀ ਜਿਸ ਨੂੰ ਉਹ ਪੂਰਾ ਨਹੀਂ ਕਰ ਸਕੇ? ਇਹ ਵੀ ਦਸਵੀਂ ਕਲਾਸ ਦੀ ਬੁੱਕ ਦੇ ਵਿੱਚ ਹੈ ਜੀ। ਇਹ ਸੀ ਜੀ ਚੌਥਾ ਆਪਸ਼ਨ, ਭਾਰਤੀ ਹਵਾਈ ਫੌਜ ਦੇ ਜੰਗੀ ਜਹਾਜ਼ ਦਾ ਪਾਇਲਟ ਬਣਨ ਦਾ ਉਹਨਾਂ ਦਾ ਸੁਪਨਾ ਸੀ। ਅੱਗੇ ਜੀ ਪਾਠ ਪੁਸਤਕ ਦੂਜਾ ਪੜਾਅ ਵਿੱਚ ਸ਼ਾਮਲ ਰਚਨਾ ਗੁਲਾਬ ਦੀ ਫਸਲ ਦਾ ਰਚਨਾਕਾਰ ਕੌਣ ਹੈ ਅਤੇ ਇਹ ਰਚਨਾ ਸਾਹਿਤ ਦੇ ਕਿਸ ਰੂਪ ਨਾਲ ਸੰਬੰਧਿਤ ਹੈ? ਇਹਦੇ ਰਚਨਾਕਾਰ ਦਾ ਨਾਮ ਹੈ ਜੀ, ਪਹਿਲਾ ਸਹੀ ਹੈ ਜੀ ਇਹਦਾ ਹਰਭਜਨ ਸਿੰਘ ਹੁੰਦਲ, ਇਹ ਕਵਿਤਾ ਹੈ। ਅੱਗੇ ਜੀ ਇੱਕ ਸੌ ਤੀਹਵਾਂ ਤਿੰਨਵਾਂ ਪ੍ਰਸ਼ਨ, ਕਿਹੜਾ ਪਾਤਰ ਬੇਬੇ ਰਾਮ ਭਜਨੀ ਇਕਾਂਗੀ ਦਾ ਨਹੀਂ ਹੈ? ਪਾਂਧਾ ਹੈਗਾ ਜੀ, ਵਜੀ ਸ਼ਾਮ ਸ਼ਾਮਦਾਸ ਹੈਗਾ, ਜੁਆਰੀ ਹੈਗਾ। ਇਹਦਾ ਉੱਤਰ ਹੈ ਜੀ ਵਜ਼ੀਰ। ਅੱਗੇ ਜੀ ਇੱਕ ਸੌ ਚਾਰਵਾਂ, ਕੱਢ ਕਲੇਜਾ ਕੀਤਮ ਬੇਰੇ, ਸੋ ਵੀ ਲਾਇਕ ਨਹੀਂ ਤੇਰੇ, ਹੋਰ ਤਫੀਕ ਨਹੀਂ ਕੁਛ ਮੇਰੇ, ਪੀਓ ਕਟੋਰਾ ਪਾਣੀ ਦਾ। ਇਹਦੇ ਚਾਰ ਉੱਤਰ ਦਿੱਤੇ ਨੇ ਜੀ। ਅੱਗੇ ਤਫੀਕ ਦਾ ਅਰਥ ਪੁੱਛਿਆ ਜੀ ਇਹਨਾਂ ਨੇ, ਤਫੀਕ ਇਹਦਾ Expected ਆਨਸਰ ਹੋ ਸਕਦਾ ਜੀ ਸਮਰੱਥਾ। ਬਾਕੀ ਜਦੋਂ ਐਚ ਟੈਟ ਬੋਰਡ ਕੀ ਪਾਏਗਾ, ਆਨਸਰ ਕੀ ਪਾਏਗਾ, ਉਸ ਤੋਂ ਬਿਲਕੁਲ ਕਲੀਅਰ ਹੋਏਗਾ। ਮੇਰੇ ਅਨੁਸਾਰ ਇਹਦਾ ਆਨਸਰ ਆਉਣਾ ਚਾਹੀਦਾ ਜੀ ਦੂਜਾ, ਸਮਰੱਥਾ। ਅੱਗੇ ਹੈ ਜੀ, ਨੱਕ ਹੇਠਾਂ ਨਾ ਲਿਆਉਣਾ ਮੁਹਾਵਰੇ ਦਾ ਕੀ ਅਰਥ ਹੈ? ਇਹਦਾ ਆਨਸਰ ਹੋ ਸਕਦਾ ਜੀ ਜਰਾ ਵੀ ਪਸੰਦ ਨਾ ਕਰਨਾ।
ਅੱਗੇ ਜੀ ਇੱਕ ਸੌ ਛੇਵਾਂ ਪ੍ਰਸ਼ਨ, ਸਰਦਾਰ ਊਧਮ ਸਿੰਘ ਨੇ ਲੰਡਨ ਵਿੱਚ ਜਾ ਕੇ ਕਿਸ ਅੰਗਰੇਜ਼ ਅਫਸਰ ਨੂੰ ਆਪਣੀ ਗੋਲੀ ਦਾ ਨਿਸ਼ਾਨਾ ਬਣਾਇਆ? ਇਹ ਸੀ ਜੀ ਚੌਥਾ, ਮਾਈਕਲ ਓਡਵਾਇਰ ਨੂੰ। ਅੱਗੇ ਜੀ ਇੱਕ ਸੌ ਸੱਤਵਾਂ ਪ੍ਰਸ਼ਨ, ਨਾਨਕ ਸਿੰਘ ਦੇ ਉਸ ਨਾਵਲ ਦਾ ਨਾਮ ਦੱਸੋ ਜਿਸ ਨੂੰ ਸਾਹਿਤ ਅਕਾਦਮੀ ਦਾ ਇਨਾਮ ਭਾਵ ਸਾਹਿਤ ਅਕਾਦਮੀ ਅਵਾਰਡ ਹਾਸਲ ਹੋਇਆ। ਦਸਵੀਂ ਕਲਾਸ ਦੀ ਬੁੱਕ ਦੇ ਵਿੱਚੋਂ ਹੈ ਜੀ ਇਹ। ਇਹ ਹੈ ਜੀ ਇੱਕ ਮਿਆਨ ਦੋ ਤਲਵਾਰਾਂ, ਜਿਹਦੇ ਲਈ ਉਹਨਾਂ ਨੂੰ ਭਾਰਤ ਸਾਹਿਤ ਅਕਾਦਮੀ ਦਾ ਇਨਾਮ ਪ੍ਰਾਪਤ ਹੋਇਆ ਸੀ। ਇੱਕ ਸੌ ਅੱਠਵਾਂ ਪ੍ਰਸ਼ਨ ਹੈ ਜੀ, ਇਹ ਵੀ ਦਸਵੀਂ ਕਲਾਸ ਦੀ ਬੁੱਕ ਦੇ ਵਿੱਚੋਂ ਹੈ, ਸਾਹਿਤਿਕ ਕਿਰਨਾਂ ਇੱਕ ਦੇ ਵਿੱਚ ਦੋ ਦੇ ਵਿੱਚੋਂ। ਸੂਬਾ ਨੰਬਰ ਵਨ ਬਣੇ, ਆਓ ਲਾਈਏ ਇੰਨੇ ਰੁੱਖ, ਧਰਤੀ ਤੇ ਮਹਿਫੂਜ਼ ਰੱਖੀਏ ਪਾਣੀ ਰੁੱਖ ਤੇ ਕੁੱਖ। ਕਵਿਤਾ ਦਾ ਨਾਮ ਹੈ ਜੀ ਰੁੱਖਾਂ ਬਾਝੋਂ ਧਰਤੀ। ਇਸ ਪੁੱਛਿਆ ਗਿਆ ਕਿ ਇਹਦੇ ਵਿੱਚ ਮਹਿਫੂਜ਼ ਦਾ ਕੀ ਅਰਥ ਹੈ? ਮਹਿਫੂਜ਼ ਦਾ ਅਰਥ ਹੁੰਦਾ ਜੀ ਸੁਰੱਖਿਅਤ, ਸਾਂਭ ਕੇ। ਇੱਕ ਸੌ ਨੌਵਾਂ ਪ੍ਰਸ਼ਨ ਹੈ ਜੀ, ਸਾਰੇ ਦੇ ਸਾਰੇ ਸ਼ੁੱਧ ਸ਼ਬਦਾਂ ਵਾਲਾ ਵਿਕਲਪ ਚੁਣੋ। ਜੋ ਪਹਿਲਾ ਇਹਦੇ ਵਿੱਚ ਦੋ ਸ਼ਬਦ ਗਲਤ ਨੇ ਜੀ, ਦੂਜੇ ਦੇ ਵਿੱਚ ਪਹਿਲਾ ਗਲਤ ਹੈ, ਤੀਜਾ ਇਹਦਾ ਉੱਤਰ ਬਿਲਕੁਲ ਸਹੀ ਹੈ, ਪੈਂਤੀ ਕ੍ਰਿਸ਼ਨ ਨਿੰਦਰ। ਇੱਕ ਸੌ ਦਸਵਾਂ ਪ੍ਰਸ਼ਨ ਹੈ ਜੀ, ਬਲਵਿੰਦਰ ਸਿੰਘ ਬਰਾੜ ਦੀ ਕਹਾਣੀ ਦੁਸ਼ਮਣੀ ਸਮਾਜ ਦੇ ਕਿਹੜੇ ਲੋਕਾਂ ਨਾਲ ਸੰਬੰਧਿਤ ਹੈ? ਇਹ ਹੈ ਜੀ ਮਹਾਨਗਰਾਂ ਵਿੱਚ ਵਸਦੇ ਲੋਕਾਂ ਨਾਲ। ਇਹਦੇ ਵਿੱਚ ਜੋ ਕਹਾਣੀ ਲਿਖੀ ਹੈ ਕਹਾਣੀਕਾਰ ਨੇ, ਉਹ ਦਿੱਲੀ ਦੇ ਡੀ ਡੀ ਏ ਦੇ ਤਿੰਨ ਮੰਜ਼ਲਾਂ ਦੇ ਫਲੈਟ ਨਾਲ ਸੰਬੰਧਿਤ ਹੈ। ਅੱਗੇ ਜੀ ਇੱਕ ਸੌ ਗਿਆਰ੍ਹਵਾਂ ਪ੍ਰਸ਼ਨ, ਆਂਧਰਾ ਪ੍ਰਦੇਸ਼ ਵਿੱਚ ਕਿਹੜੀ ਭਾਸ਼ਾ ਬੋਲੀ ਜਾਂਦੀ ਹੈ? ਆਂਧਰਾ ਪ੍ਰਦੇਸ਼ ਵਿੱਚ ਬੋਲੀ ਜਾਂਦੀ ਹੈ ਜੀ ਤੇਲਗੂ। ਇੱਕ ਸੌ ਬਾਰ੍ਹਵਾਂ ਪ੍ਰਸ਼ਨ ਹੈ ਜੀ, ਵਾਰਤਕ ਜਾਂ ਗਦ ਰੂਪ ਵਿੱਚ ਅਖਾਣ ਦੀ ਚੋਣ ਕਰੋ। ਕਿਹੜਾ ਰੂਪ ਹੈ ਜੀ ਇਹ ਚਾਰਾਂ ਦੇ ਵਿੱਚੋਂ ਜੋ ਵਾਰਤਕ ਰੂਪ ਦੇ ਵਿੱਚ ਹੈ? ਇਹਦਾ ਆਨਸਰ ਦੋਸਤੋ ਹੋਣਾ ਚਾਹੀਦਾ ਏ, ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ। ਬਾਕੀ ਦੇਖਾਂਗੇ ਜਦੋਂ ਹਰਿਆਣਾ ਬੋਰਡ ਦੀ ਆਨਸਰ ਕੀ ਆਊਗੀ। ਅੱਗੇ ਹੈ ਜੀ, ਉਰਦੂ ਫਾਰਸੀ ਪ੍ਰਭਾਵ ਵਾਲੇ ਪਰੰਪਰਕ ਪੰਜ ਪੈਰ ਬਿੰਦੀ ਵਾਲੇ ਅੱਖਰਾਂ ਤੋਂ ਇਲਾਵਾ ਗੁਰਮੁਖੀ ਲਿਪੀ ਦਾ ਪੈਂਤੀ ਬਿੰਦੀ ਵਾਲਾ ਪੈਰ ਬਿੰਦੀ ਵਾਲਾ ਉਹ ਕਿਹੜਾ ਅੱਖਰ ਹੈ ਜਿਸ ਨੂੰ ਆਧੁਨਿਕ ਯੁੱਗ ਦੇ ਕੁਝ ਭਾਸ਼ਾ ਵਿਗਿਆਨੀਆਂ ਵੱਲੋਂ ਪੰਜਾਬੀ ਉਚਾਰਨ ਨੂੰ ਮੁੱਖ ਰੱਖਦਿਆਂ ਗੁਰਮੁਖੀ ਵਰਣਮਾਲਾ ਦਾ ਹਿੱਸਾ ਬਣਾਇਆ ਗਿਆ ਹੈ? ਕੁੱਲ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਜੀ, ਕੁੱਲ ਪੈਰ ਬਿੰਦੀ ਵਾਲੇ ਛੇ ਅੱਖਰ ਨੇ, ਤਾਂ ਜਿਹੜਾ ਛੇਵੇਂ ਅੱਖਰ ਬਾਰੇ ਪੁੱਛ ਰਿਹਾ ਉਹ ਹੈ ਜੀ ਲੱਲੇ ਪੈਰ ਬਿੰਦੀ। ਅੱਗੇ ਹੈ ਜੀ, ਸਰਦਾਰ ਭਗਤ ਸਿੰਘ ਕਿਸ ਸ਼ਖਸ ਦੀ ਤਸਵੀਰ ਨੂੰ ਹਮੇਸ਼ਾ ਆਪਣੇ ਕੋਲ ਰੱਖਦਾ ਸੀ? ਇਹ ਰੱਖਦਾ ਸੀ ਜੀ ਸਰਦਾਰ ਕਰਤਾਰ ਸਿੰਘ ਸਰਾਭਾ ਦੀ ਤਸਵੀਰ ਨੂੰ। ਨਾਈਨਥ ਕਲਾਸ ਦੀ ਬੁੱਕ ਦੇ ਵਿੱਚ ਹੈ, ਕਰਤਾਰ ਸਿੰਘ ਸਰਾਭਾ ਜੀਵਨੀ ਦੇ ਵਿੱਚੋਂ। ਇੱਕ ਸੌ ਪੰਦਰਵਾਂ ਪ੍ਰਸ਼ਨ ਹੈ ਜੀ, ਕਰਾਟਿਆਂ ਨੂੰ ਜਾਪਾਨੀ ਭਾਸ਼ਾ ਵਿੱਚ ਜੂਡੋ ਅਰਥਾਤ ਕੁਸ਼ਤੀ ਵੀ ਆਖਦੇ ਹਨ। ਪ੍ਰਾਚੀਨ ਕਾਲ ਵਿੱਚ ਇਹਨਾਂ ਦਾ ਆਰੰਭ ਕਿਸ ਵਿੱਚ ਹੋਇਆ? ਇਹ ਹੋਇਆ ਸੀ ਜੀ ਭਾਰਤ ਦੇ ਇੱਕ ਦੱਖਣੀ ਸੂਬੇ ਕੇਰਲਾ ਦੇ ਵਿੱਚ, ਜਦ ਕਿ ਜਾਪਾਨ ਦੇ ਵਿੱਚ ਇਸ ਦਾ ਵਿਕਾਸ ਗਿਣਿਆ ਜਾਂਦਾ ਹੈ।
ਹਾਂਜੀ, ਸਹੀ ਉੱਤਰ ਹੈ ਜੀ ਇਹਦਾ ਤੀਜਾ। ਦੋਸਤੋ, ਜੋ ਐਚ ਟੈਟ ਦਾ ਟੀਜੀਟੀ ਦਾ ਪੇਪਰ ਸੀ, ਸਾਰਾ ਹਰਿਆਣਾ ਬੋਰਡ ਦੀ ਸੱਤਵੀਂ, ਅੱਠਵੀਂ ਤੇ ਸੀਬੀਐਸਈ ਬੋਰਡ ਦੀ ਨਾਈਨਥ, ਟੈਂਥ ਦੀ ਬੁੱਕ ਦੇ ਵਿੱਚੋਂ ਆਇਆ ਹੋਇਆ। ਅੱਗੇ ਹੈ ਜੀ ਇੱਕ ਸੌ ਸੋਲ੍ਹਵਾਂ ਪ੍ਰਸ਼ਨ, ਕੁੱਕੜ ਖੇ ਉਡਾਈ ਆਪਣੇ ਹੀ ਸਿਰ ਪਾਈ ਅਖਾਣ ਦੀ ਵਰਤੋਂ ਕਿਹੋ ਜਿਹੀ ਸਥਿਤੀ ਵਿੱਚ ਕੀਤੀ ਜਾਂਦੀ ਹੈ? ਹੁਣ ਇਹਦੇ ਦੋਸਤੋ ਪ੍ਰਸ਼ਨ ਪੁੱਛਣਾ ਨੇ ਕਿਹੋ ਜਿਹੀ ਸਥਿਤੀ ਵਿੱਚ ਕੀਤੀ ਜਾਂਦੀ ਹੈ, ਤਾਂ ਇਹਦੀ ਸਥਿਤੀ ਹੋ ਸਕਦੀ ਹੈ, ਤੀਜਾ ਆਪਸ਼ਨ ਇਹਦਾ ਸਹੀ ਹੋ ਸਕਦਾ ਜੀ, ਜਦੋਂ ਕੋਈ ਬੰਦਾ ਕਿਸੇ ਘਟੀਆ ਹਰਕਤ ਕਰਕੇ ਆਪਣੀ ਬੇਇੱਜ਼ਤੀ ਆਪ ਹੀ ਕਰਵਾ ਲਵੇ, ਉਹੋ ਜਿਹੀ ਸਥਿਤੀ ਦੇ ਵਿੱਚ ਇਹਦੀ ਵਰਤੋਂ ਕੀਤੀ ਜਾ ਸਕਦੀ ਹੈ। ਬਾਕੀ ਦੋਸਤੋ, ਜਦੋਂ ਆਨਸਰ ਕੀ ਆਊਗੀ ਉਦੋਂ ਵਧੇਰੇ ਪਤਾ ਲੱਗੇਗਾ। ਅੱਗੇ ਜੀ, ਪੰਜਾਬ ਸਟਾਈਲ ਕਬੱਡੀ, ਜਿਸ ਨੂੰ ਦਾਇਰੇ ਵਾਲੀ ਕਬੱਡੀ ਕਹਿੰਦੇ ਨੇ, ਇੱਕ ਟੀਮ ਵਿੱਚ ਰਾਖਵੇਂ ਖਿਡਾਰੀਆਂ ਸਮੇਤ ਕੁੱਲ ਕਿੰਨੇ ਖਿਡਾਰੀ ਹੁੰਦੇ ਹਨ? ਇਹ ਹੁੰਦੇ ਨੇ ਜੀ ਚੌਦਾਂ। ਅੱਗੇ ਜੀ ਇੱਕ ਸੌ ਅਠਾਰਵਾਂ ਪ੍ਰਸ਼ਨ, ਸਵਾਮੀ ਵਿਵੇਕਾਨੰਦ ਦਾ ਬਚਪਨ ਦਾ ਨਾਮ ਕੀ ਸੀ? ਉਹਨਾਂ ਦੇ ਗੁਰੂ ਦਾ ਨਾਮ ਵੀ ਦੱਸੋ। ਬੜਾ ਉਲਝਣ ਵਾਲਾ ਕੁਐਸਚਨ ਪਾਇਆ ਸੀ ਇਹ, ਪਰ ਜਿਨ੍ਹਾਂ ਨੂੰ ਉਹਨਾਂ ਦੇ ਗੁਰੂ ਦਾ ਨਾਮ ਪਤਾ ਹੈ ਤਾਂ ਉਹਦਾ ਉੱਤਰ ਹੈ ਉਹਨਾਂ ਨੇ ਬਿਲਕੁਲ ਸਹੀ ਲਗਾਇਆ ਹੋਊਗਾ, ਉਮੀਦ ਕਰਦਾ। ਹਾਂਜੀ, ਉਹਨਾਂ ਦੇ ਗੁਰੂ ਦਾ ਨਾਮ ਸੀ ਰਾਮ ਕ੍ਰਿਸ਼ਨ ਪਰਮਹੰਸ, ਜੋ ਕਿ ਹੋਰ ਕਿਸੇ ਵੀ ਆਪਸ਼ਨ ਦੇ ਵਿੱਚ ਨਹੀਂ ਹੈ। ਉਹਨਾਂ ਦੇ ਦੋ ਨਾਮ ਸੀ ਬਚਪਨ ਦੇ, ਵਿਸ਼ਵੇਸ਼ਵਰ ਤੇ ਨਰਿੰਦਰਨਾਥ। ਤਾਂ ਇਹਦਾ ਤੀਜਾ ਉੱਤਰ ਸਹੀ ਹੈ ਜੀ। ਇੱਕ ਸੌ ਉੱਨੀਵਾਂ ਪ੍ਰਸ਼ਨ ਹੈ ਜੀ, ਭਗਤ ਰਵਿਦਾਸ ਜੀ ਕਿਸ ਸਥਾਨ ਤੇ ਜੋਤੀ ਜੋਤ ਸਮਾਏ ਸਨ? ਦੋਸਤੋ, ਇਹਦਾ ਉੱਤਰ ਹੋ ਸਕਦਾ ਚੌਥਾ, ਚਿਤੌੜ ਨਾਮਕ ਸਥਾਨ ਤੇ। ਬਾਕੀ ਹਰਿਆਣਾ ਬੋਰਡ ਦੇ ਆਨਸਰ ਕੀ ਤੋਂ ਪਤਾ ਲੱਗੇਗਾ। ਅੱਗੇ ਹੈ ਜੀ, ਕੀ ਕੰਡੇ ਕੀ ਪੱਤੀਆਂ, ਭੋਰੇ ਕੀ ਮਾਲੀ ਕੀ ਡਾਲੀ, ਸਭਨਾਂ ਨੂੰ ਖੁਸ਼ਬੋਈ ਵੰਡੇ, ਸਭਨਾਂ ਨੂੰ ਖੁਸ਼ਹਾਲੀ। ਪੁਸਤਕ ਸਾਹਿਤਿਕ ਕਿਰਨਾਂ ਇੱਕ ਵਿੱਚ ਦਰਜ ਕਾਵਿ ਸਤਰਾਂ ਕਿਹੜੀ ਰਚਨਾ ਵਿੱਚੋਂ ਹਨ? ਇਹ ਨੇ ਜੀ ਚੌਥਾ, ਸਮਕਾਲੀਆਂ ਨੂੰ। ਅੱਗੇ ਜੀ ਇੱਕ ਸੌ ਇੱਕੀਵਾਂ ਪ੍ਰਸ਼ਨ, ਉੱਚ ਸਿੱਖਿਆ ਪ੍ਰਾਪਤ ਕਰਨ ਲਈ ਸਰਦਾਰ ਕਰਤਾਰ ਸਿੰਘ ਸਰਾਭਾ ਜਦੋਂ ਅਮਰੀਕਾ ਗਿਆ ਤਾਂ ਉਸ ਦੇ ਕਿੰਨੇ ਵਰਿਆਂ ਦਾ ਸੀ? ਦੋਸਤੋ, ਉਹਦੀ ਉਮਰ ਸੀ ਉਦੋਂ ਚੌਦਾਂ, ਪੰਦਰਾਂ, ਸੋਲਾਂ ਵਰਿਆਂ ਦੀ। ਅੱਗੇ ਜੀ ਇੱਕ ਸੌ ਬਾਈਵਾਂ ਪ੍ਰਸ਼ਨ, ਗੁਰਮੁਖੀ ਲਿਪੀ ਵਿੱਚ ਉਰਦੂ ਫਾਰਸੀ ਦੇ ਪ੍ਰਭਾਵ ਕਾਰਨ ਪੈਰ ਬਿੰਦੀ ਪੈਣ ਵਾਲੇ ਅੱਖਰਾਂ ਦੀ ਗਿਣਤੀ ਕਿੰਨੀ ਹੈ? ਇਹ ਹੈ ਜੀ ਛੇ। ਉਮੀਦ ਕਰਦਾ ਕਿ ਸਭ ਨੇ ਸਹੀ ਕੀਤਾ ਹੋਵੇਗਾ। ਅੱਗੇ ਹੈ ਜੀ ਦੂਜਾ ਪੜਾਅ ਪਾਠ ਪੁਸਤਕ ਵਿੱਚ ਸ਼ਾਮਲ ਰਚਨਾ ਕਾਂ ਤੇ ਚਿੜੀ ਦਾ ਕਾਵਿ ਰੂਪ ਕਿਹੜਾ ਹੈ ਅਤੇ ਇਹ ਰਚਨਾ ਇਸ ਦਾ ਰਚਨਾਕਾਰ ਕੌਣ ਹੈ? ਇਹ ਹੈ ਜੀ ਇੱਕ ਬਾਲ ਨਾਟਕ ਹੈ, ਸੈਮੂਅਲ ਜੋਹਨ ਇਸ ਦਾ ਲੇਖਕ ਹੈ। ਅੱਗੇ ਜੀ ਇੱਕ ਸੌ ਚੌਵੀਵਾਂ ਪ੍ਰਸ਼ਨ, ਭਾਰਤ ਦੇ ਸਾਬਕਾ ਰਾਸ਼ਟਰਪਤੀ ਡਾਕਟਰ ਏ ਪੀ ਜੇ ਅਬਦੁਲ ਕਲਾਮ ਸਾਹਿਬ ਦਾ ਪੂਰਾ ਨਾਮ ਕੀ ਹੈ? ਇਹ ਦਸਵੀਂ ਕਲਾਸ ਦੀ ਬੁੱਕ ਦੇ ਵਿੱਚ ਹੈ ਜੀ। ਉਹਨਾਂ ਦਾ ਪੂਰਾ ਨਾਮ ਹੈ ਜੀ ਅਬੁਲ ਪਾਕਿਰ ਜੈਨੁਲਾਬਦੀਨ ਅਬਦੁਲ ਕਲਾਮ। ਦੂਜਾ ਉੱਤਰ ਹੈ ਜੀ ਇਹਦਾ। ਅੱਗੇ ਜੀ ਇੱਕ ਸੌ ਪੱਚੀਵਾਂ, ਕਿਸੇ ਚੰਗੀ ਸੈਂਤ ਦੀ ਗੱਲ ਸੀ, ਪਤਾ ਨਹੀਂ ਕਿਧਰੇ ਅਚਨਚੇਤੀ ਢੋ ਮੇਲ ਜੁੜਿਆ, ਗਿਆਨੀ ਗੁਰਦਿੱਤ ਸਿੰਘ ਰਚਿਤ ਲੇਖ ਵਹਿਮ ਭਰਮ ਵਿੱਚ ਦਰਜ ਇਸ ਵਾਕ ਵਿੱਚ ਆਏ ਸ਼ਬਦ ਸੈਂਤ ਤੋਂ ਕੀ ਭਾਵ ਹੈ? ਇਸ ਤੋਂ ਭਾਵ ਹੈ ਜੀ ਮੌਕੇ, ਸਮੇਂ, ਸਿਤਾਰੇ ਜਾਂ ਸ਼ੁਭ ਘੜੀ।
ਅੱਗੇ ਜੀ ਇੱਕ ਸੌ ਛੱਬੀਵਾਂ ਪ੍ਰਸ਼ਨ ਹੈ, ਮਦਨ ਲਾਲ ਢੀਂਗਰਾ ਦੀ ਗੋਲੀ ਨਾਲ ਮਾਰੇ ਗਏ ਅੰਗਰੇਜ਼ ਅਫਸਰ ਦਾ ਕੀ ਨਾਮ ਸੀ? ਉਹਨਾਂ ਦਾ ਨਾਮ ਸੀ ਜੀ ਸਰ ਕਰਜਨ ਵੈਲੀ। ਇਹ ਵੀ ਮਦਨ ਲਾਲ ਢੀਂਗਰਾ ਜੀ ਦੀ ਜੀਵਨੀ ਦੇ ਵਿੱਚੋਂ ਲਿਆ ਗਿਆ, ਜੋ ਕਿ ਨੌਵੀਂ ਕਲਾਸ ਦੀ ਬੁੱਕ ਦੇ ਵਿੱਚ ਹੈ। ਅੱਗੇ ਜੀ ਇੱਕ ਸੌ ਸਤਾਈਵਾਂ, ਗੁਰਦਿਆਲ ਸਿੰਘ ਰਚਿਤ ਇਕਾਂਗੀ ਕਰਤਾਰਾ ਕੌਤਕੀ ਕਿਸ ਮੁੱਦੇ ਤੇ ਆਧਾਰਿਤ ਹੈ? ਇਹਦਾ ਮੁੱਦਾ ਦੇਖਣਾ ਜੀ, ਕਿਸ ਮੁੱਦੇ ਤੇ ਆਧਾਰਿਤ ਹੈ। ਚਾਰ ਆਪਸ਼ਨ ਨੇ: ਭਾਰਤ ਦੇ ਮਸ਼ਹੂਰ ਪਹਿਲਵਾਨ ਕਰਤਾਰ ਸਿੰਘ ਦੇ ਕੌਤਕਾਂ ਤੇ, ਛੋਟੇ ਕਿਸਾਨਾਂ ਅਤੇ ਮਜ਼ਦੂਰਾਂ ਦੀਆਂ ਦਿੱਕਤਾਂ, ਦੁਸ਼ਵਾਰੀਆਂ ਅਤੇ ਤੰਗੀਆਂ ਤੁਰਸ਼ੀਆਂ ਤੇ, ਕਰਤਾਰਾ ਨਾਮ ਦੇ ਇੱਕ ਜਾਦੂਗਰ ਦੇ ਕੌਤਕੀ ਕਾਰਨਾਮਿਆਂ ਤੇ, ਜਾਦੂਗਰੀ ਕਰਕੇ ਪੇਟ ਪਾਲਣ ਵਾਲਿਆਂ ਦੀਆਂ ਮਜਬੂਰੀਆਂ ਤੇ ਲਾਚਾਰੀਆਂ ਤੇ। ਇਹਦਾ ਸਹੀ ਉੱਤਰ ਹੈ ਜੀ ਦੂਜਾ। ਇੱਕ ਸੌ ਅਠਾਈਵਾਂ ਪ੍ਰਸ਼ਨ ਹੈ ਜੀ ਅੱਗੇ, ਦੇਸ਼ ਪ੍ਰੇਮੀ ਹੋਣ ਤੋਂ ਇਲਾਵਾ ਮਦਨ ਲਾਲ ਢੀਂਗਰਾ ਕਵਿਤਾ ਪ੍ਰੇਮੀ ਵੀ ਸੀ। ਉਹ ਕਿਸ ਕਵੀ ਦੀ ਕਿਹੜੀ ਕਵਿਤਾ ਤੋਂ ਬਹੁਤ ਪ੍ਰਭਾਵਿਤ ਸੀ? ਇਹ ਸੀ ਜੀ ਤੀਸਰਾ, ਏ ਓ ਹਿਊਮ ਦੀ ਕਵਿਤਾ ਓਲਡ ਮੈਨਜ਼ ਹੋਪ ਤੋਂ। ਇਹ ਵੀ ਮਦਨ ਲਾਲ ਢੀਂਗਰਾ ਜੀ ਦੀ ਜੀਵਨੀ ਦੇ ਵਿੱਚੋਂ ਹੈ। ਅੱਗੇ ਹੈ ਜੀ, ਪੱਛੋਂ ਦੀਆਂ ਪੈਣ ਕੰਨੀਆਂ ਰਚਨਾ ਦਾ ਰਚਨਾਕਾਰ ਅਤੇ ਸਾਹਿਤ ਰੂਪ ਕਿਹੜਾ ਹੈ? ਦਸਵੀਂ ਕਲਾਸ ਦੀ ਬੁੱਕ ਦੇ ਵਿੱਚ ਹੈ ਜੀ ਇਹ ਪੱਛੋਂ ਦੀਆਂ ਪੈਣ ਕੰਨੀਆਂ। ਇਸ ਵਾਰ ਸਿਲੇਬਸ ਦੇ ਵਿੱਚੋਂ ਕੱਟਤਾ ਸੀ ਇਹ ਲੈਸਨ। ਇਹ ਹੈ ਜੀ ਪਹਿਲਾ ਪ੍ਰੀਤਮ ਰੂਪਾਲ ਟਰੈਕਿੰਗ ਲੇਖ ਹੈ। ਲੇਖਕ ਨੇ ਆਪਣੇ ਅਨੁਭਵਾਂ ਨੂੰ ਦੱਸਿਆ ਜੋ ਟਰੈਕਿੰਗ ਦੇ ਦੌਰਾਨ ਉਸ ਨੂੰ ਹੋਈ ਸੀ। ਇੱਕ ਸੌ ਤੀਹਵਾਂ ਜੀ ਬਚਿੰਤ ਕੌਰ, ਇੱਕ ਸੌ ਤੀਹਵਾਂ ਪ੍ਰਸ਼ਨ ਹੈ ਦੋਸਤੋ ਇਹ, ਬਚਿੰਤ ਕੌਰ ਰਚਿਤ ਕਹਾਣੀ ਦੁੱਧ ਤੇ ਪੁੱਤ ਦਾ ਮੁੱਖ ਵਿਸ਼ਾ ਕੀ ਹੈ? ਇਹਦਾ ਮੁੱਖ ਵਿਸ਼ਾ ਹੈ ਜੀ ਬੱਚਿਆਂ ਦੁਆਰਾ ਮਾਪਿਆਂ ਦੀ ਬੇਕਦਰੀ ਦੀ ਸਮੱਸਿਆ, ਕਿਉਂਕਿ ਕਹਾਣੀ ਦੇ ਵਿੱਚ ਜੋ ਬਾਬਾ ਬਾਰੂ ਸੀ ਉਹਦੇ ਪੰਜ ਪੁੱਤਰ ਸੀ, ਇਸ ਕਰਕੇ ਬੜੀ ਬੇਕਦਰੀ ਹੋਈ ਸੀ ਬਾਬੇ ਬਾਰੂ ਦੀ। ਬੱਚਿਆਂ ਦੁਆਰਾ ਮਾਪਿਆਂ ਦੀ ਬੇਕਦਰੀ ਨਾਲ ਸੰਬੰਧਿਤ ਹੈ ਇਹ। ਅੱਗੇ ਜੀ, ਗੁਰੂ ਇਤਿਹਾਸ ਅੰਦਰ ਬੀਬੀ ਭਾਨੀ ਜੀ ਦਾ ਵੱਡਾ ਨਾਮ ਹੈ। ਉਹਨਾਂ ਦੇ ਘਰ ਕਿੰਨੇ ਪੁੱਤਰਾਂ ਨੇ ਜਨਮ ਲਿਆ? ਉਹਨਾਂ ਦੇ ਘਰ ਸੀ ਜੀ ਤਿੰਨ ਪੁੱਤਰਾਂ ਨੇ ਜਨਮ ਲਿਆ ਸੀ। ਅੱਗੇ ਜੀ ਇੱਕ ਸੌ ਬੱਤੀਵਾਂ ਪ੍ਰਸ਼ਨ, ਪ੍ਰਸਿੱਧ ਮਨੋਵਿਗਿਆਨੀ ਗਾਰਡਨਰ ਨੇ ਆਪਣੇ ਬਹੁ ਬੁੱਧੀ ਸਿਧਾਂਤਾਂ ਅਧੀਨ ਕਿੰਨੇ ਤਰ੍ਹਾਂ ਦੀ ਬੁੱਧੀ ਦਾ ਖੁਲਾਸਾ ਕੀਤਾ ਹੈ? ਦਸਵੀਂ ਕਲਾਸ ਦੀ ਬੁੱਕ ਦੇ ਵਿੱਚ ਹੈ ਜੀ ਇਹ ਲੈਸਨ, ਬਹੁਤ ਇੰਪੋਰਟੈਂਟ ਹੈ। ਇਹਦੀ ਸੀ ਜੀ ਅੱਠ ਪ੍ਰਕਾਰ ਦੀ ਬੁੱਧੀ ਦਾ ਜ਼ਿਕਰ ਕੀਤਾ ਸੀ ਉਹਨਾਂ ਨੇ। ਸਾਈਕੋਲੋਜੀ ਦੇ ਵਿੱਚ ਵੀ ਇਹੀ ਪ੍ਰਸ਼ਨ ਆਇਆ ਸੀ ਇਹਦੇ ਨਾਲ ਸੰਬੰਧਿਤ। ਕਲਾਤਮਕ ਰੁਚੀਆਂ, ਪ੍ਰਕਿਰਤੀ ਅਤੇ ਪਹਿਚਾਨ ਪਾਠ ਦਾ ਨਾਮ ਹੈ ਜੀ, ਜ਼ਰੂਰ ਪੜ੍ਹਿਓ। ਅੱਗੇ ਜੀ ਇੱਕ ਸੌ ਤੇਤੀਵਾਂ ਪ੍ਰਸ਼ਨ, ਲਿਪੀਕਾਰ ਕੀ ਹੈ? ਲਿਪੀਕਾਰ ਹੈ ਜੀ ਪੰਜਾਬੀ ਦਾ ਇੱਕ ਟਾਈਪਿੰਗ ਸਾਫਟਵੇਅਰ ਹੈ। ਕੰਪਿਊਟਰ ਸਾਫਟਵੇਅਰਾਂ ਦੀ ਵਰਤੋਂ ਨਾਮ ਦੇ ਪਾਠ ਦੇ ਵਿੱਚ ਸ਼ਾਮਲ ਹੈ ਜੀ ਇਹ ਵੀ। ਅੱਗੇ ਜੀ ਇੱਕ ਸੌ ਚੌਂਤੀਵਾਂ, ਪੰਜਾਬੀ ਭਾਸ਼ਾ ਜਾਂ ਗੁਰਮੁਖੀ ਲਿਪੀ ਵਿੱਚ ਪੈਰ ਅੱਖਰ ਅਰਥਾਤ ਅੱਖਰਾਂ ਦੇ ਪੈਰ ਵਿੱਚ ਪੈਣ ਵਾਲੇ ਅੱਖਰ ਕਿੰਨੇ ਹਨ, ਜਾਂ ਇਹਨਾਂ ਨੂੰ ਦੋਸਤੋ ਕਹਿ ਸਕਦਾ ਦੁੱਤ ਅੱਖਰ ਕਿੰਨੇ ਨੇ? ਇਹ ਨੇ ਜੀ ਤਿੰਨ, ਹਾਹਾ, ਰਾਰਾ ਤੇ ਵਾਵਾ। ਸਹੀ ਉੱਤਰ ਤਿੰਨ ਹੈ ਜੀ। ਅੱਗੇ ਜੀ ਇੱਕ ਸੌ ਪੈਂਤੀਵਾਂ ਪ੍ਰਸ਼ਨ, ਬਾਬਾ ਸ਼ੇਖ ਫਰੀਦ ਜੀ ਦੇ ਮੁਰਸ਼ਿਦ ਦਾ ਕੀ ਨਾਮ ਸੀ? ਉਹਨਾਂ ਦੇ ਮੁਰਸ਼ਿਦ ਦਾ ਨਾਮ ਸੀ ਜੀ ਖਵਾਜਾ ਕੁਤਬਦੀਨ ਬਖਤਿਆਰ ਕਾਕੀ, ਤੀਜਾ ਆਪਸ਼ਨ ਹੈ ਜੀ ਇਹਦਾ।
ਦੋਸਤੋ, Expected ਆਨਸਰ ਕੀ ਹੈ, ਬਾਕੀ ਸਹੀ ਆਨਸਰ ਕੀ ਜਦੋਂ ਬੋਰਡ ਦੁਆਰਾ ਪਾਈ ਜਾਏਗੀ ਉਦੋਂ ਹੀ ਪਤਾ ਲੱਗੇਗਾ। ਚੌਥੀਆਂ ਏਸ਼ੀਆਈ ਖੇਡਾਂ ਕਦੋਂ ਅਤੇ ਕਿਸ ਸ਼ਹਿਰ ਵਿੱਚ ਹੋਈਆਂ ਸਨ? ਇਹ ਹੋਈਆਂ ਸੀ ਜੀ ਉੱਨੀ ਸੌ ਬਾਹਠ ਈਸਵੀ ਦੇ ਵਿੱਚ ਜਕਾਰਤਾ ਦੇ ਵਿੱਚ। ਪਹਿਲੀਆਂ ਏਸ਼ੀਆਈ ਖੇਡਾਂ ਸੀ ਉੱਨੀ ਸੌ ਇਕਵੰਜਾ ਦੇ ਵਿੱਚ ਹੋਈਆਂ ਸੀ, ਦੂਜੀਆਂ ਚੁਰੰਜਾ ਦੇ ਵਿੱਚ, ਤੀਜੀਆਂ ਅਠਵੰਜਾ ਤੇ ਚੌਥੀਆਂ ਹੋਈਆਂ ਸੀ ਉੱਨੀ ਸੌ ਬਾਹਠ ਈਸਵੀ ਦੇ ਵਿੱਚ। ਅੱਗੇ ਜੀ ਇੱਕ ਸੌ ਸੈਂਤੀਵਾਂ ਪ੍ਰਸ਼ਨ, ਸਰਦਾਰ ਚਰਨ ਸਿੰਘ ਸ਼ਹੀਦ ਰਚਿਤ ਕਵਿਤਾ ਪਹਿਲ ਵਿੱਚ ਪਹਿਲ ਸਿਰਲੇਖ ਸ਼ਬਦ ਤੋਂ ਕੀ ਭਾਵ ਹੈ? ਇਹ ਰਚਨਾ ਲਗਭਗ ਹਰ ਇੱਕ ਵਿਦਿਆਰਥੀ ਨੇ ਪੜ੍ਹੀ ਹੋਵੇਗੀ, ਜਿਹਦੇ ਵਿੱਚ ਬੁੱਧੂ ਇੱਕ ਖੋਤਾ ਲੈ ਕੇ ਆਉਂਦਾ ਸੀ ਡਾਕਟਰ ਕੋਲ। ਤਾਂ ਇਹਦੇ ਵਿੱਚ ਪੁੱਛਿਆ ਜੀ ਪਹਿਲ ਦਾ ਕੀ ਅਰਥ ਹੈ? ਪਹਿਲ ਦਾ ਅਰਥ ਹੈ ਜੀ ਕੋਈ ਕੰਮ ਦੂਜਿਆਂ ਨਾਲੋਂ ਪਹਿਲਾਂ ਸ਼ੁਰੂ ਕਰਨਾ। ਅੱਗੇ ਜੀ ਗੁਰਮੁਖੀ ਵਿੱਚ ਵਰਤੇ ਜਾਂਦੇ ਲਗਾਖਰਾਂ ਦੀ ਕੁੱਲ ਗਿਣਤੀ ਕਿੰਨੀ ਹੈ? ਲਗਾਖਰ ਹੁੰਦੇ ਨੇ ਦੋਸਤੋ ਤਿੰਨ, ਬਿੰਦੀ, ਟਿੱਪੀ ਤੇ ਅੱਧਕ। ਅੱਗੇ ਜੀ ਲਘੂ ਸਵਰ ਕਿਹੜੇ ਕਿਹੜੇ ਹਨ? ਲਘੂ ਸਵਰ ਨੇ ਜੀ ਅ, ਈ, ਊ। ਚੌਥਾ ਉੱਤਰ ਹੈ ਜੀ ਊੜੇ ਨੂੰ ਔਂਕੜ ਆੜਾ ਤੇ ਈੜੀ ਨੂੰ ਸਿਹਾਰੀ। ਇਹਨਾਂ ਦੀ ਸਹੀ ਬਣਤਰ ਅ, ਈ, ਊ। ਅੱਗੇ ਜੀ ਇੱਕ ਸੌ ਚਾਲੀਵਾਂ ਪ੍ਰਸ਼ਨ, ਸਾਹਿਤਿਕ ਕਿਰਨਾਂ ਦੋ ਪੁਸਤਕ ਵਿੱਚ ਸ਼ਾਮਲ ਕਵਿਤਾ ਗੁਰੂ ਉਪਦੇਸ਼ ਦਾ ਕਰਤਾ ਕੌਣ ਹੈ? ਗੁਰੂ ਉਪਦੇਸ਼ ਕਵਿਤਾ ਜੋ ਇਹ ਹੈ ਜੀ ਪਵਨ ਹਰਚੰਦਪੁਰੀ, ਉਹਨਾਂ ਦਾ ਜੋ ਮਹਾਕਾਵਿ ਹੈ ਉਹਦੇ ਵਿੱਚੋਂ ਲਈ ਗਈ ਹੈ। ਇਤਿਹਾਸ ਦਾ ਵਿਲੱਖਣ ਦਸਤਾਵੇਜ਼ ਉਸ ਵਿੱਚੋਂ ਲਈ ਗਈ ਹੈ ਜੀ ਇਹ। ਇੱਕ ਸੌ ਚਾਲੀਵੇਂ ਦਾ ਚੌਥਾ ਉੱਤਰ ਹੈ ਜੀ। ਅੱਗੇ ਜੀ ਇੱਕ ਸੌ ਇਕਤਾਲੀਵਾਂ ਪ੍ਰਸ਼ਨ, ਪਹਿਲਾ ਕਦਮ ਪਾਠ ਪੁਸਤਕ ਵਿੱਚ ਦਰਜ ਬਾਲ ਲੋਕ ਗੀਤ, ਜੋ ਕਿ ਹਰਿਆਣਾ ਬੋਰਡ ਦੀ ਛੇਵੀਂ ਕਲਾਸ ਦੀ ਬੁੱਕ ਹੈ ਜੀ, ਉਹਦਾ ਨਾਮ ਹੈ ਪਹਿਲਾ ਕਦਮ। ਲੋਕ ਗੀਤ ਸੁੰਦਰ ਮੁੰਦਰੀਏ ਵਿਚਲਾ ਦੁੱਲਾ ਕੌਣ ਹੈ? ਤਾਂ ਦੋਸਤੋ ਇਹਦੇ ਵਿੱਚ ਮੈਨੂੰ ਕਨਫਿਊਜ਼ਨ ਹੈ, ਇਹਨਾਂ ਦੋ ਦੇ ਵਿੱਚੋਂ ਕੋਈ ਇੱਕ ਸਹੀ ਹੋ ਸਕਦਾ ਹੈ। ਅਕਬਰ ਦੇ ਸਮੇਂ ਵਿੱਚ ਹੋਇਆ ਇੱਕ ਦਿਆਲੂ ਡਾਕੂ ਜਾਂ ਸੁੰਦਰੀ ਅਤੇ ਮੁੰਦਰੀ ਨਾਮਕ ਦੋ ਧੀਆਂ ਦਾ ਪਿਓ। ਇਹਦੇ ਵਿੱਚ ਕਨਫਿਊਜ਼ਨ ਹੈ ਦੋਸਤੋ, ਦੋਨਾਂ ਦੇ ਵਿੱਚੋਂ ਕਿਹੜਾ ਆਪਸ਼ਨ ਸਹੀ ਹੈ, ਦੇਖਦੇ ਹਾਂ ਬੋਰਡ ਦੀ ਆਨਸਰ ਕੀ ਆਏਗੀ ਜਦੋਂ। ਅੱਗੇ ਹੈ ਜੀ ਇੱਕ ਸੌ ਬਿਆਲੀਵਾਂ ਪ੍ਰਸ਼ਨ, ਸਰਹੰਦ ਦੇ ਜਾਬਰ ਸੂਬੇਦਾਰ ਵਜ਼ੀਰ ਖਾਨ ਅਤੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਫੌਜਾਂ ਦਰਮਿਆਨ ਹੋਈ ਲੜਾਈ ਕਦੋਂ ਅਤੇ ਕਿੱਥੇ ਹੋਈ? ਇਹ ਹੋਈ ਸੀ ਜੀ ਬਾਰਾਂ ਮਈ ਸਤਾਰਾਂ ਸੌ ਦਸ ਈਸਵੀ ਦੇ ਵਿੱਚ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ। ਇੱਕ ਸੌ ਤਰਤਾਲੀਵਾਂ ਪ੍ਰਸ਼ਨ ਹੈ ਜੀ, ਬਾਬਾ ਨਾਨਕ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਹੋਏ ਦਸ ਗੁਰੂ ਸਾਹਿਬਾਨਾਂ ਵਿੱਚੋਂ ਕਿੰਨੇ ਗੁਰੂ ਸਾਹਿਬਾਨਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਨਹੀਂ ਹੈ? ਬੜਾ ਦੋਸਤੋ ਉਲਝਣ ਵਾਲਾ ਕੁਐਸਚਨ ਸੀ। ਹਰਿਆਣਾ ਬੋਰਡ ਵਾਲਿਆਂ ਨੇ ਇਹਦੇ ਵਿੱਚ ਛੇ ਆਪਸ਼ਨ ਨਹੀਂ ਦਿੱਤਾ, ਜੇਕਰ ਲਿਖਦੇ ਛੇ ਗੁਰੂ ਸਾਹਿਬਾਨਾਂ ਦੀ ਤਾਂ ਬਹੁਤਿਆਂ ਨੇ ਛੇ ਲਾ ਕੇ ਆਉਣਾ ਸੀ। ਇਹਦੇ ਵਿੱਚ ਪੁੱਛਿਆ ਦੋਸਤੋ ਨਹੀਂ ਹੈ, ਤਾਂ ਇਹਦੇ ਵਿੱਚ ਆਊਗਾ ਜੀ ਤੀਜਾ ਆਪਸ਼ਨ ਚਾਰ ਗੁਰੂਆਂ ਦੀ, ਕਿਉਂਕਿ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਇਸ ਕਰਕੇ ਨਹੀਂ ਵਾਲੇ ਕੁਐਸਚਨ ਨੇ ਸਭ ਤੋਂ ਜ਼ਿਆਦਾ ਨੰਬਰ ਇਹਨਾਂ ਦੇ ਵਿੱਚੋਂ ਹੀ ਕੱਟਦੇ ਨੇ। ਨਹੀਂ ਹੈ ਤਾਂ ਚਾਰ ਉੱਤਰ ਆਊਗਾ ਜੀ ਇਹਦਾ, ਚਾਰ ਗੁਰੂਆਂ ਦੀ, ਤੀਜਾ ਉੱਤਰ ਹੈ ਜੀ। ਇੱਕ ਸੌ ਚੁਤਾਲੀਵਾਂ ਪ੍ਰਸ਼ਨ ਹੈ ਜੀ, ਸਵੈ ਰੱਖਿਆ ਰਚਨਾ ਦਾ ਰਚਨਾਕਾਰ ਕੌਣ ਹੈ? ਇਹ ਹੈ ਜੀ ਸਾਧੂ ਸਿੰਘ ਆਂਚਲ, ਜੋ ਕਿ ਨਾਈਨਥ ਕਲਾਸ ਦੀ ਬੁੱਕ ਦੇ ਵਿੱਚ ਸ਼ਾਮਲ ਹੈ ਸਵੈ ਰੱਖਿਆ ਪਾਠ। ਅੱਗੇ ਜੀ ਇੱਕ ਸੌ ਪੰਤਾਲੀਵਾਂ ਪ੍ਰਸ਼ਨ, ਨਿੰਦਰ ਘੁੰਗਿਆਨਵੀ ਨੇ ਧਰਤੀਆਂ ਤੇ ਪਾਣੀਆਂ ਦਾ ਦੇਸ਼ ਕਿਸ ਨੂੰ ਕਿਹਾ?
ਇਹ ਦਸਵੀਂ ਕਲਾਸ ਦਾ ਜੀ। ਇਹ ਕਿਹਾ ਜੀ ਆਸਟ੍ਰੇਲੀਆ ਨੂੰ। ਅੱਗੇ ਜੀ ਇੱਕ ਸੌ ਛਿਆਲੀਵਾਂ, ਮੂੰਹ ਨੂੰ ਖੂਨ ਲੱਗਣਾ ਮੁਹਾਵਰੇ ਦਾ ਕੀ ਅਰਥ ਹੈ? ਇਹਦਾ ਅਰਥ ਹੋ ਸਕਦਾ ਜੀ ਕਿਸੇ ਬੁਰੇ ਕੰਮ ਦਾ ਸਵਾਦ ਪੈਣਾ। ਬਾਕੀ ਜਦੋਂ ਆਨਸਰ ਕੀ ਆਵੇਗੀ, ਉਦੋਂ ਪਤਾ ਲੱਗੇਗਾ ਸਹੀ ਕੀ ਮੰਨਦੇ ਨੇ ਹਰਿਆਣਾ ਬੋਰਡ ਵਾਲੇ। ਅੱਗੇ ਜੀ ਇੱਕ ਸੌ ਸੰਤਾਲੀਵਾਂ ਪ੍ਰਸ਼ਨ, ਜੰਡ ਦਾ ਰੁੱਖ ਕਿਸ ਪ੍ਰਕਾਰ ਦੀਆਂ ਜ਼ਮੀਨਾਂ ਵਿੱਚ ਹੁੰਦਾ? ਇਹ ਹੁੰਦਾ ਜੀ ਰੇਤਲੀਆਂ ਅਤੇ ਖੁਸ਼ਕ ਜ਼ਮੀਨਾਂ ਦੇ ਵਿੱਚ। ਇਹ ਵੀ ਨਾਈਨਥ ਕਲਾਸ ਦੀ ਬੁੱਕ ਦੇ ਵਿੱਚ ਹੈ ਜੀ। ਅੱਗੇ ਹੈ ਜੀ ਇੱਕ ਸੌ ਅਠਤਾਲੀਵਾਂ ਪ੍ਰਸ਼ਨ, ਅਬਰਾਹਿਮ ਲਿੰਕਨ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਇਹ ਹੋਇਆ ਸੀ ਜੀ ਬਾਰਾਂ ਫਰਵਰੀ ਅਠਾਰਾਂ ਸੌ ਨੌਂ ਈਸਵੀ ਨੂੰ ਅਮਰੀਕਾ ਦੇ ਇੱਕ ਪਥਰੀਲੇ ਅਤੇ ਬੰਜਰ ਇਲਾਕੇ ਦੇ ਵਿੱਚ। ਚੌਥਾ ਉੱਤਰ ਹੈ ਜੀ ਇੱਕ ਸੌ ਅਠਤਾਲੀ ਦਾ। ਅੱਗੇ ਜੀ ਇੱਕ ਸੌ ਉਣੰਜਵਾਂ ਪ੍ਰਸ਼ਨ, ਪੰਜਾਬੀ ਸਵਰ ਧੁਨੀਆਂ ਵਿੱਚ ਦੀਰਘ ਸਵਰਾਂ ਦੀ ਕੁੱਲ ਗਿਣਤੀ ਕਿੰਨੀ ਹੈ? ਇਹ ਹੈ ਜੀ ਸੱਤ, ਕਿਉਂਕਿ ਤਿੰਨ ਲਘੂ ਸਵਰ ਨੇ ਤੇ ਸੱਤ ਦੀਰਘ ਸਵਰ ਨੇ। ਅੱਗੇ ਜੀ ਇੱਕ ਸੌ ਪੰਜਾਹਵਾਂ ਪ੍ਰਸ਼ਨ ਤੇ ਅਖੀਰਲਾ ਪ੍ਰਸ਼ਨ, ਪੰਜਾਬੀ ਸ਼ਬਦਕੋਸ਼ ਅਨੁਸਾਰ ਸ਼ਬਦ ਕਿੰਨੀ ਕਿਸਮ ਦੇ ਹੁੰਦੇ ਹਨ? ਦੋਸਤੋ, ਇਹ ਕੁਐਸਚਨ ਮੈਨੂੰ ਕਲੀਅਰ ਨਹੀਂ ਹੋ ਰਿਹਾ, ਪਰ ਮੇਰੇ ਹਿਸਾਬ ਦੇ ਨਾਲ ਇਹਦਾ ਉੱਤਰ ਅੱਠ ਹੋ ਸਕਦਾ। ਇਹਦਾ ਅਸਲੀ ਉੱਤਰ ਹਰਿਆਣਾ ਬੋਰਡ ਦੀ ਆਨਸਰ ਕੀ ਹੈ ਤੋਂ ਹੀ ਪਤਾ ਲੱਗੇਗਾ। ਤਾਂ ਉਮੀਦ ਕਰਦਾ ਕਿ ਤੁਹਾਨੂੰ ਤੁਸੀਂ ਇਹ ਮੈਚ ਕਰੋਗੇ ਤਾਂ ਮੈਨੂੰ ਕਮੈਂਟ ਦੇ ਵਿੱਚ ਦੱਸੋਗੇ ਕਿ ਤੁਹਾਡੇ ਇਹਨਾਂ ਸੱਠ ਪ੍ਰਸ਼ਨਾਂ ਦੇ ਵਿੱਚੋਂ ਕਿੰਨੇ ਪ੍ਰਸ਼ਨ ਸਹੀ ਹੋਏ ਨੇ।